ਗੁਰੂ ਨਾਨਕ ਪਾਤਸ਼ਾਹ ਤੋਂ ਜੋ ਵੀ ਕੋਈ ਮੰਗੇ, ਉਹ ਉਹਨੂੰ ਮਿਲਦਾ ਹੈ। ਪਰ ਅਸੀਂ ਕਈ ਵਾਰੀ ਕੀ ਹੁੰਦੇ ਆ, ਇੱਕ ਵਾਰੀ ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਸਾਥੀਆਂ ਨਾਲ, ਭਾਈ ਮਰਦਾਨਾ ਨਾਲ ਜਾ ਰਹੇ ਸਨ ਸਥਾਨ ਤੇ, ਤੇ ਕਈ ਦਿਨਾਂ ਦੀ ਭੁੱਖ ਤੋਂ ਬਾਅਦ ਭਾਈ ਮਰਦਾਨਾ ਜੀ ਦੇ ਮਨ 'ਚ ਇੱਛਾ ਜਾਗੀ ਕਿ ਅੱਜ ਬਹੁਤ ਵਧੀਆ ਭੋਜਨ ਮਿਲ ਜੇ ਨਾ, ਤਾਂ ਬੜਾ ਵਧੀਆ ਹੋਵੇ। ਇਹ ਸੋਚ ਕੇ ਜਦੋਂ ਇੱਕ ਨਗਰ ਦੇ ਬਾਹਰ ਗੁਰੂ ਸਾਹਿਬ ਬਾਹਰ-ਬਾਹਰ ਜਾ ਕੇ ਬੈਠ ਗਏ ਔਰ ਇਹ ਸੋਚ ਸੋਚ ਕੇ ਗੁਰੂ ਨਾਨਕ ਪਾਤਸ਼ਾਹ ਜੀ ਉਹ ਆਪਣੇ ਭਜਨ ਬੰਦਗੀ 'ਚ ਬਹਿ ਕੇ ਭਾਈ ਮਰਦਾਨਾ ਜੀ ਜਿਹੜੇ ਨੇ ਉਹ, ਉਹਨਾਂ ਦੀ ਅੱਖ ਲੱਗ ਗਈ। ਜਦੋਂ ਅੰਮ੍ਰਿਤ ਵੇਲਾ ਹੋਇਆ, ਉੱਥੇ ਉਹ ਬੈਠੇ ਸਨ ਨਗਰ 'ਚ, ਤੇ ਅੰਮ੍ਰਿਤ ਵੇਲੇ ਗੁਰੂ ਸਾਹਿਬ ਆਪਣੀ ਭਜਨ ਬੰਦਗੀ 'ਚ ਅਕਾਲ ਪੁਰਖ ਨਾਲ ਜੁੜੇ ਬੈਠੇ ਸਨ ਤੇ ਇੱਕ ਬੀਬੀ ਜਿਹਦਾ ਨਾਂ ਇਤਿਹਾਸ ਦੇ ਵਿੱਚ ਮਾਈ ਭਰਾਈ ਦੇ ਤੌਰ ਤੇ ਆਉਂਦਾ ਹੈ। ਭਰਾਈ ਉਹਨੂੰ ਇਸ ਕਰਕੇ ਕਹਿੰਦੇ ਸਨ ਕਿ ਉਹ ਬਹੁਤ ਅਮੀਰ ਪਰਿਵਾਰ ਚੋਂ ਸੀ, ਉਹਦੇ ਸੱਤ ਭਰਾ ਸੀ, ਉਹਨੂੰ ਸੱਤ ਭਰਾਈ ਵੀ ਕਹਿੰਦੇ ਸੀ। ਤੇ ਸੱਤਾਂ ਭਰਾਵਾਂ ਤੋਂ ਬਾਅਦ ਇੱਕ ਭੈਣ ਹੋਈ ਸੀ। ਤੇ ਪੁਰਾਣੇ ਜ਼ਮਾਨੇ 'ਚ ਜਿੱਦਾਂ ਮਤਲਬ ਇੱਦਾਂ ਹੁੰਦਾ ਸੀ ਕਿ ਬਹੁਤ ਸਾਰੇ ਲੜਕਿਆਂ ਤੋਂ ਬਾਅਦ ਇੱਕ ਲੜਕੀ ਦੀ ਆਸ ਕੀਤੀ ਜਾਂਦੀ ਸੀ ਤੇ ਉਹਨੂੰ ਬਹੁਤ ਕਿਸਮਤ ਵਾਲੀ ਮੰਨਿਆ ਜਾਂਦਾ ਸੀ। ਤੋ ਸੱਤ ਭਰਾਈ ਸੀ। ਇਸ ਨਗਰ ਦਾ ਨਾਮ ਖਡੂਰ ਸਾਹਿਬ ਜਿੱਥੇ ਅੱਜ ਹੈ ਨਾ, ਉਸ ਨਗਰ ਦੀ ਇਹ ਗੱਲ ਹੈ। ਤੇ ਜਦੋਂ ਉਹ ਇਸ਼ਨਾਨ ਕਰਕੇ ਆਪਣੇ ਸਥਾਨ ਤੋਂ ਆਪਣੇ ਉੱਧਰ ਜਾ ਰਹੇ ਸੀ, ਕਿਉਂਕਿ ਉਹਦੇ 'ਚ ਬਚਪਨ ਤੋਂ ਹੀ, ਕਿਉਂਕਿ ਜਦੋਂ ਆਪਾਂ ਦੇਖਦੇ ਹਾਂ ਕਿ ਸਾਡੇ ਕੋਲ ਸਾਰਾ ਕੁਝ ਹੈਗਾ ਪਰਮਾਤਮਾ ਦਾ ਦਿੱਤਾ, ਸੁੰਦਰ ਸਰੀਰ ਹੈ, ਦੇਹ ਹੈ, ਖਾਣ ਨੂੰ ਖੁੱਲ੍ਹਾ ਹੈ, ਪਹਿਰਨ ਨੂੰ ਕੋਈ ਕਮੀ ਨਹੀਂ ਹੈ। ਐਸੇ ਸਮੇਂ ਦੇ ਵਿੱਚ ਕਈ ਵਾਰ ਅਕਾਲ ਪੁਰਖ ਆਪਣੇ ਅੰਦਰ ਦੀ ਭੁੱਖ ਸਾਡੇ ਅੰਦਰ ਜਗਾ ਦਿੰਦਾ ਹੈ ਤੇ ਸਾਨੂੰ ਇਹ ਸਾਰਾ ਕੁਝ ਫਿੱਕਾ ਫਿੱਕਾ ਲੱਗਣ ਲੱਗ ਜਾਂਦਾ ਹੈ। ਕਿਉਂਕਿ ਅਸਲ 'ਚ ਅਸੀਂ ਲੋਕ ਪੈਸੇ ਪਿੱਛੇ, ਪਦਾਰਥਾਂ ਪਿੱਛੇ, ਇੱਜ਼ਤ ਪਿੱਛੇ, ਮਾਣ ਪਿੱਛੇ ਭੱਜਦੇ ਬਹੁਤ ਹਾਂ, ਪਰ ਜਦੋਂ ਸਾਨੂੰ ਇਹ ਸਾਰਾ ਕੁਝ ਮਿਲ ਜਾਂਦਾ, ਸਾਡੇ ਅੰਦਰ ਫਿਰ ਵੀ ਇੱਕ ਖਾਲੀਪਨ ਰਹਿੰਦਾ ਹੈ। ਔਰ ਜਿਨ੍ਹਾਂ ਦੇ ਅੰਦਰ ਇਹ ਖਾਲੀਪਨ ਹੁੰਦਾ, ਬਹੁਤ ਵੱਡੇ ਭਾਗਾਂ ਵਾਲੇ ਹੁੰਦੇ ਨੇ। ਇਸੇ ਤਰ੍ਹਾਂ ਜਿਹੜੀ ਮਾਈ ਭਰਾਈ ਸੀ, ਇਹਦੇ ਅੰਦਰ ਬਹੁਤ ਇੱਕ ਹੁੱਬ ਸੀ ਕਿ ਮੈਨੂੰ ਕੋਈ ਐਸਾ ਸੰਤ, ਐਸਾ ਪਰਮਾਰਥ ਦਾ ਰਸਤਾ ਦੱਸਣ ਵਾਲਾ ਮਿਲੇ ਤਾਂ ਮੈਨੂੰ ਆਪਣੀ ਜ਼ਿੰਦਗੀ ਦਾ ਰਸਤਾ ਮਿਲ ਜਾਏ। ਕਿਉਂਕਿ ਅਸੀਂ ਸਾਰੇ ਇੱਕ ਦੌੜ ਵਿੱਚ ਤਾਂ ਪਏ ਹੋਏ ਆ, ਪਰ ਸਾਡੇ ਅੰਦਰਲੀ ਭੁੱਖ ਦਾ ਸਾਨੂੰ ਪਤਾ ਨਹੀਂ। ਔਰ ਸਾਨੂੰ ਸਭ ਕੁਝ ਮਿਲਣ ਤੋਂ ਬਾਅਦ ਵੀ ਜਿਹੜਾ ਖਾਲੀਪਨ ਲੱਗਦਾ, ਉਹਦਾ ਕਾਰਨ ਇਹੀ ਹੁੰਦਾ ਹੈ ਕਿ ਅਸਲ 'ਚ ਸਾਡੀ ਅੰਦਰਲੀ ਭੁੱਖ ਹੋਰ ਹੁੰਦੀ ਹੈ, ਅਸੀਂ ਉਸ ਭੁੱਖ ਨੂੰ ਮਿਟਾਉਣ ਲਈ ਸਾਧਨ ਹੋਰ ਕਰ ਰਹੇ ਹੁੰਦੇ ਹਾਂ। ਤੇ ਉਦੋਂ ਸਾਡੇ ਜੀਵਨ ਦੇ ਵਿੱਚ ਕਈ ਵਾਰੀ ਅਗਰ ਜਦ ਸਾਡੀ ਭੁੱਖ ਵੱਡੀ ਹੋ ਜਾਂਦੀ ਹੈ, ਸਾਡੇ ਅੰਦਰ ਉਹ ਭੁੱਖ ਡੂੰਘੀ ਹੋ ਜਾਂਦੀ ਹੈ, ਤਾਂ ਪਰਮਾਤਮਾ ਤਰਸ ਕਰਕੇ, ਕਿਰਪਾ ਕਰਕੇ ਸਾਨੂੰ ਕੋਈ ਐਸਾ ਸੰਤ, ਮਹਾਂਪੁਰਸ਼, ਕੋਈ ਐਸਾ ਜੀਵਨ ਵਾਲਾ ਗੁਰਮੁਖ, ਸੱਚਾ ਗੁਰੂ ਮਿਲਾ ਦਿੰਦਾ ਹੈ ਕਿ ਸਾਡੇ ਅੰਦਰ ਦੀ ਉਹ ਭੁੱਖ ਤ੍ਰਿਪਤ ਹੋ ਜਾਂਦੀ ਹੈ। ਤੋ ਇਸੇ ਤਰ੍ਹਾਂ ਹੀ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਸਰੂਪ ਦੇ ਦਰਸ਼ਨ ਕੀਤੇ ਕਿ ਗੁਰੂ ਨਾਨਕ ਪਾਤਸ਼ਾਹ ਅਡੋਲ ਬੈਠੇ ਨਿਰੰਕਾਰ ਦੇ ਨਾਲ ਜੁੜੇ ਹੋਏ ਨੇ, ਤੇ ਉਹਦੇ ਕਦਮ ਉੱਥੇ ਹੀ ਰੁਕ ਗਏ।
ਜਦੋਂ ਉਹਦੇ ਕਦਮ ਉੱਥੇ ਹੀ ਰੁਕੇ ਤਾਂ ਉਹ ਸਮਾਂ ਜਿਸ ਤਰ੍ਹਾਂ ਰੁਕ ਜਾਂਦਾ ਤੇ ਉਹ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਉਹਨੇ ਦੂਰੋਂ ਹੀ ਮੱਥਾ ਟੇਕ ਕੇ ਉੱਥੇ ਹੀ ਬੈਠ ਗਈ। ਔਰ ਉਹਦਾ ਇਸ ਤਰ੍ਹਾਂ ਦਾ ਮਨ ਜੁੜਿਆ, ਇਸ ਤਰ੍ਹਾਂ ਦਾ ਮਨ ਜੁੜਿਆ ਕਿ ਉਹਨੂੰ ਪਤਾ ਹੀ ਨਹੀਂ ਲੱਗਾ ਕਿ ਕਿੰਨੇ ਪਹਿਰ ਉੱਥੇ ਬੈਠੇ ਹੀ ਉਹਦੇ ਨਿਕਲ ਗਏ। ਤੇ ਇਸੇ ਤਰ੍ਹਾਂ ਉਧਰੋਂ ਕੋਲ ਬੈਠੇ ਮਰਦਾਨਾ ਜੀ ਅੱਬੜੋਂ ਆਏ, ਉੱਠੇ, ਕਹਿੰਦੇ, "ਪਿਤਾ ਜੀ, ਨਾਸ਼ਤਾ ਕਰਨਾ ਗੁਰੂ ਨਾਨਕ ਪਾਤਸ਼ਾਹ ਜੀ ਨੂੰ।" ਤੇ ਉਹ ਜਿਹੜੀ ਮਾਈ ਹੈ, ਉਹਨੇ ਉਸੇ ਵੇਲੇ ਆਪਣੀ ਉਹਨੂੰ ਕਿਹਾ ਤੇ ਉਹਨੇ 36 ਪ੍ਰਕਾਰ ਦੇ ਭੋਜਨ ਜਿਹੜੇ ਨੇ ਭਾਈ ਮਰਦਾਨਾ ਜੀ ਨੂੰ ਭੋਜਨ ਰੂਪ 'ਚ ਦਿੱਤੇ। ਤੇ ਗੁਰੂ ਨਾਨਕ ਸਾਹਿਬ ਨੇ ਉੱਥੇ ਇਹ ਸਿੱਖਿਆ ਦਿੱਤੀ ਕਿ ਉਸ ਮਾਈ ਨੂੰ ਨਜ਼ਰੀ ਨਜ਼ਰ ਨਿਹਾਲ ਕਰਕੇ ਕਿਹਾ ਕਿ ਮਰਦਾਨਿਆ, ਵੀ ਤੂੰ ਪਦਾਰਥ ਮੰਗੇ ਅੱਜ ਦੀ ਡੇਟ 'ਚ ਤੇ ਤੈਨੂੰ ਪਦਾਰਥ ਰੱਜਵੇਂ ਮਿਲ ਗਏ, ਤੈਨੂੰ ਪ੍ਰਸ਼ਾਦੇ ਅੰਮ੍ਰਿਤ, ਨਾਸ਼ਤੇ ਦੇ ਨਾਲ ਨਾਲ ਪ੍ਰਸ਼ਾਦਾ ਵੀ ਮਿਲ ਗਿਆ। ਔਰ ਇਸ ਮਾਈ ਨੇ ਜੋ ਮੰਗਿਆ, ਉਹਨੂੰ ਉਹ ਮਿਲ ਗਿਆ। ਤਾਂ ਅਸੀਂ ਅਕਾਲ ਪੁਰਖ ਤੋਂ ਜੋ ਮੰਗਦੇ ਹਾਂ, ਗੁਰਬਾਣੀ 'ਚ ਇੱਕ ਤੁਕ ਆਉਂਦੀ ਕਿ ਜੈਸੀ ਭੂਖ ਤੈਸੀ ਕਾ ਪੂਰਕ। ਜਿਹੜੀ ਸਾਡੇ ਅੰਦਰ ਭੁੱਖ ਹੁੰਦੀ ਹੈ ਨਾ, ਉਹ ਗੁਰੂ ਨਾਨਕ ਪਾਤਸ਼ਾਹ ਆਪ ਚੱਲ ਕੇ ਆਉਂਦੇ ਨੇ। ਅਸੀਂ ਇਹ ਨਹੀਂ ਕਹਿ ਸਕਦੇ ਕਿ ਗੁਰੂ ਨਾਨਕ ਪਾਤਸ਼ਾਹ ਦਾ ਆਗਮਨ ਹੋਇਆ ਤੇ ਗੁਰੂ ਨਾਨਕ ਪਾਤਸ਼ਾਹ ਜੋਤੀ ਜੋਤ ਸਮਾ ਗਏ। ਅੱਜ ਜਿਹੜੀ ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਮੱਥਾ ਟੇਕਦੇ ਹਾਂ, ਇਹ ਗੁਰੂ ਨਾਨਕ ਪਾਤਸ਼ਾਹ ਹਾਜ਼ਰਾ ਹਜ਼ੂਰ ਨੇ। ਅੱਜ ਵੀ ਗੁਰੂ ਨਾਨਕ ਪਾਤਸ਼ਾਹ ਹੀ ਮੌਜੂਦ ਨੇ। ਅਸੀਂ ਜਿਸ ਭਾਵਨਾ ਨਾਲ, ਜਿਸ ਅੰਦਰਲੀ ਹੁੱਬ ਨਾਲ, ਜਿਸ ਅੰਦਰਲੀ ਭੁੱਖ ਪਿਆਸ ਨਾਲ ਜਦੋਂ ਉਹਨਾਂ ਨੂੰ ਯਾਦ ਕਰਾਂਗੇ ਨਾ, ਤਾਂ ਅੱਜ ਵੀ ਉਹ ਪ੍ਰਤੱਖ ਰੂਪ ਵਿੱਚ, ਹਾਜ਼ਰ ਨਾਜ਼ਰ ਰੂਪ ਵਿੱਚ ਸਾਨੂੰ ਦਰਸ਼ਨ ਦੇਣਗੇ, ਸਾਡੀ ਜ਼ਰੂਰਤ ਪੂਰੀ ਕਰਨਗੇ। ਇਸ ਕਰਕੇ ਪਰ ਕਮੀ ਸਾਡੇ 'ਚ ਇਹ ਹੈ ਕਿ ਅਸੀਂ ਮੰਗਦੇ ਹੀ ਉਹ ਚੀਜ਼ਾਂ ਰਹਿ ਜਾਂਦੇ ਹਾਂ ਜਿਹੜੀਆਂ ਸਾਨੂੰ ਕਦੀ ਸੁੱਖ ਨਹੀਂ ਦੇ ਸਕਦੀਆਂ। ਅਸੀਂ ਪਦਾਰਥ ਮੰਗਦੇ ਹਾਂ, ਪੁੱਤਰ ਮੰਗਦੇ ਹਾਂ, ਪਰਿਵਾਰ ਦਾ ਸੁੱਖ ਸ਼ਾਂਤੀ ਮੰਗਦੇ ਹਾਂ, ਉਹ ਸਭ ਕੁਝ ਆਉਣ ਦੇ ਬਾਵਜੂਦ ਵੀ ਸਾਨੂੰ ਅੰਦਰਲੀ ਭੁੱਖ ਕਦੀ ਸਾਡੀ ਤ੍ਰਿਪਤ ਨਹੀਂ ਹੋਣੀ। ਗੁਰੂ ਸਾਹਿਬ ਕਿਰਪਾ ਕਰਨ, ਸਾਡੀ ਮਾਈ ਭਰਾਈ ਵਰਗੀ ਅੰਦਰਲੀ ਭੁੱਖ ਹੋ ਜੇ ਕਿ ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਕੇਵਲ ਤੇ ਕੇਵਲ ਗੁਰੂ ਸਾਹਿਬ ਦੀ ਅਸੀਂ ਅਗਰ ਜਦੋਂ ਨਾਮਦਾਨ ਦੀ ਮੰਗ ਕਰਾਂਗੇ, ਪਰਮਾਤਮਾ ਕੋਲੋਂ ਸਿਮਰਨ ਦੀ ਮੰਗ ਕਰਾਂਗੇ, ਤਾਂ ਗੁਰੂ ਸਾਹਿਬ ਨੇ ਮਾਈ ਭਰਾਈ ਨੂੰ ਉੱਥੇ ਨਜ਼ਰੀ ਨਜ਼ਰ ਨਿਹਾਲ ਕਰਕੇ ਇਹ ਬਚਨ ਕੀਤਾ ਕਿ ਤੁਸੀਂ ਰੋਜ਼ ਬਾਣੀ ਪੜ੍ਹਨੀ ਹੈ, ਜਪਜੀ ਸਾਹਿਬ ਦਾ ਪਾਠ ਕਰਨਾ ਹੈ, ਸਿਮਰਨ ਕਰਨਾ ਹੈ, ਵਾਹਿਗੁਰੂ ਦਾ ਜਾਪ ਕਰਨਾ ਹੈ। ਤੇ ਮਾਈ ਭਰਾਈ ਦੀ ਜਿਹੜੀ ਅੰਦਰਲੀ ਜਿਹੜੀ ਭੁੱਖ ਸੀ, ਉਹ ਗੁਰੂ ਨਾਨਕ ਪਾਤਸ਼ਾਹ ਨੇ ਸ਼ਾਂਤ ਕੀਤੀ। ਇਸੇ ਤਰ੍ਹਾਂ ਸਾਨੂੰ ਵੀ ਚਾਹੀਦਾ ਹੈ ਕਿ ਜੇ ਸਾਡੇ ਕੋਲ ਸਾਰਾ ਕੁਝ ਹੈਗਾ, ਫਿਰ ਵੀ ਅਸੀਂ ਬਿਮਾਰ ਹਾਂ, ਸਾਰਾ ਕੁਝ ਹੈਗਾ, ਫਿਰ ਵੀ ਅਸੀਂ ਦੁਖੀ ਹਾਂ, ਸਾਰਾ ਕੁਝ ਹੈਗਾ, ਫਿਰ ਵੀ ਅੰਦਰੋਂ ਸਾਡੇ ਅੰਦਰ ਖਾਲੀਪਨ ਹੈ, ਤਾਂ ਅਸੀਂ ਗੁਰੂ ਨਾਨਕ ਪਾਤਸ਼ਾਹ ਤੋਂ ਨਾਮ ਦੀ ਦਾਤ ਮੰਗੀਏ, ਸਿਮਰਨ ਦੀ ਦਾਤ ਮੰਗੀਏ, ਨਿਤਨੇਮ ਦੀ ਦਾਤ ਮੰਗੀਏ, ਅੰਮ੍ਰਿਤ ਦੀ ਦਾਤ ਮੰਗੀਏ, ਕਿਉਂਕਿ ਇਹ ਦਾਤਾਂ ਫਿਰ ਇਹ ਕਈ ਵਾਰੀ ਮਨ 'ਚ ਸਵਾਲ ਆਉਂਦਾ ਵੀ ਕਈ ਲੋਕ ਤਾਂ ਜਿਹੜੇ ਅੰਮ੍ਰਿਤ ਛਕਿਆ ਉਹ ਵੀ ਦੁਖੀ ਨੇ। ਹਾਂ, ਉਹ ਦੁਖੀ ਨੇ ਇਸ ਕਰਕੇ ਉਹਨਾਂ ਦੇ ਕੋਈ ਪੂਰਬਲੇ ਕਰਮ ਸੀ ਜਿਹੜਾ ਉਹਨਾਂ ਨੂੰ ਅੰਮ੍ਰਿਤ ਦੀ ਦਾਤ ਮਿਲੀ ਹੈ, ਪਰ ਜਿਹੜੀ ਉਹਨਾਂ ਵੱਲੋਂ ਘਾਲ ਕਮਾਈ ਜਾਂ ਉਹਨਾਂ ਦੇ ਹਜੇ ਕਰਮ ਬਚੇ ਹੋਏ ਨੇ ਕੱਟਣ ਨੂੰ, ਉਹ ਗੁਰੂ ਸਾਹਿਬ ਜਾਣ ਹੀ ਜਾਣ ਨੇ, ਉਹਨਾਂ ਨੇ ਆਪੇ ਕਰ ਦੇਣੇ ਨੇ। ਪਰ ਇਹ ਨਿਸ਼ਚਿਤ ਹੈ ਕਿ ਜਿਹੜਾ ਗੁਰੂ ਸਾਹਿਬ ਕੋਲੋਂ ਨਾਮ ਦੀ ਦਾਤ ਮੰਗਦਾ ਹੈ, ਮੰਗਦਾ ਰਹਿੰਦਾ ਹੈ, ਮੰਗਦਾ ਰਹਿੰਦਾ ਸੱਚੇ ਮਨ ਨਾਲ, ਉਹਨੂੰ ਇੱਕ ਦਿਨ ਜ਼ਰੂਰ ਤੇ ਜ਼ਰੂਰ ਨਾਮ ਦੀ ਪ੍ਰਾਪਤੀ ਹੁੰਦੀ ਹੈ। ਸੋ ਆਓ ਆਪਾਂ ਸਾਰੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਇਸ ਗੁਰਉਪਦੇਸ਼ ਚੀਜ਼ ਦਾ ਕਰੀਏ ਕਿ ਅੱਗੋਂ ਤੋਂ ਅਸੀਂ ਇੱਕ ਰੂਟੀਨ ਜ਼ਰੂਰ ਬਣਾਉਣੀ ਹੈ ਵੀ ਸੁੱਚੇ ਮੂੰਹ ਜਦੋਂ ਤੱਕ ਅਸੀਂ ਬਾਣੀ ਨਹੀਂ ਪੜ੍ਹ ਲੈਂਦੇ, ਜਪਜੀ ਸਾਹਿਬ ਦਾ ਪਾਠ ਨਹੀਂ ਕਰ ਲੈਂਦੇ, ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਨਹੀਂ ਕਰ ਲੈਂਦੇ, ਉਦੋਂ ਤੱਕ ਅਸੀਂ ਮੂੰਹ 'ਚ ਕੋਈ ਬੁਰਕੀ ਨਹੀਂ ਪਾਣੀ, ਪ੍ਰਸ਼ਾਦਾ ਨਹੀਂ ਪਾਣਾ।
ਜੇ ਸਾਡੇ ਤੇ ਇਹ ਕਿਰਪਾ ਹੋ ਗਈ ਨਾ ਇਸ ਗੁਰਪੁਰਬ ਤੇ, ਤੇ ਅਗਲੇ ਗੁਰਪੁਰਬ ਤੱਕ ਗੁਰੂ ਸਾਹਿਬ ਸਾਨੂੰ ਹੋਰ ਹੋਰ ਚੜ੍ਹਦੀ ਕਲਾ ਬਖਸ਼ ਕੇ ਆਪਣੇ ਚਰਨਾਂ ਨਾਲ ਜੋੜ ਕੇ ਰੱਖਣਗੇ। ਇੰਨੇ ਸ਼ਬਦ ਪ੍ਰਵਾਨ ਕਰਨੇ ਜੀ, ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।